ਪੂਰੀ ਸਰਕਾਰਾਂ ਨੇ ਮਜਬੂਰ ਕੀਤਾ ਸਾਨੂੰ। ਮਹਿੰਗਾਈ ਇੰਨੀ ਵਧੀ ਜਾ ਰਹੀ ਹੈ ਦਿਨੋਂ ਦਿਨ ਤੇ ਸਾਨੂੰ ਇੰਨੇ ਮਤਲਬ ਘੱਟ ਖਰਚੇ, ਘੱਟ ਮਤਲਬ ਤਨਖਾਹ ਦਿੱਤੀ ਜਾ ਰਹੀ ਹੈ, ਜਿਹਦੇ ਨਾਲ ਘਰ ਦਾ ਗੁਜ਼ਾਰਾ ਨਹੀਂ ਹੁੰਦਾ ਜੀ। ਹੁਣ ਪਹਿਲਾਂ ਛੋਟੇ ਹੁੰਦੇ ਸੀ, ਘਰਦਿਆਂ ਨੇ ਸਪੋਰਟ ਕੀਤੀ, ਪੜ੍ਹਾਇਆ ਲਿਖਾਇਆ, ਸਾਰਾ ਕੁਝ ਕੀਤਾ। ਹੁਣ ਜਦੋਂ ਸਾਡੀ ਵਾਰੀ ਆਈ ਹੈ ਘਰੇ ਪੈਸੇ ਦੇਣ ਦੀ ਵੀ ਹਾਂ ਵੀ ਘਰਦਿਆਂ ਨੂੰ ਸਪੋਰਟ ਕਰੀਏ, ਤੇ ਇਹ ਉਦੋਂ ਸਾਨੂੰ ਸਰਕਾਰਾਂ ਨੇ ਇੰਨਾ ਮਤਲਬ ਮਤਲਬ ਮਜਬੂਰ ਕਰਤਾ ਵੀ ਮਤਲਬ ਘਰੇ ਨਹੀਂ ਸਪੋਰਟ ਕਰ ਸਕਦੇ। ਪੰਜ ਛੇ ਦਿਨ ਹੋ ਗਏ ਮੈਂ ਪਾਣੀ, ਜੂਸ ਤੇ ਮਤਲਬ ਦੁੱਧ ਵਗੈਰਾ ਲੈ ਰਿਹਾ, ਖਾਣਾ ਮੇਰਾ ਰੋਟੀ ਪਾਣੀ ਮੈਂ ਛੱਡ ਰੱਖਿਆ।
ਮਸ਼ੀਨਾਂ ਨੇ ਕੋਈ ਕੰਮ ਨਹੀਂ ਕਰਨਾ। ਕੰਮ ਕੌਣ ਕਰੇਗਾ? ਅਸੀਂ। ਮਸ਼ੀਨ ਕੌਣ ਚਲਾਏਗਾ? ਅਸੀਂ। ਮੰਤਰੀ ਸਾਹਿਬ ਤਾਂ ਇੱਕ ਵਾਰੀ ਕਰਕੇ ਆਪਣਾ ਉਦਘਾਟਨ ਕਰਕੇ ਚੱਲ ਗਏ, ਸਮਾਨ ਰੱਖ ਕੇ ਚਲੇ ਗਏ। ਸਮਾਨ ਨੂੰ ਆਪਰੇਟ ਕਿੰਨੇ ਕਰਨਾ? ਅਸੀਂ ਆਪਰੇਟ ਕਰਨਾ। ਤੇ ਜੇ ਅਸੀਂ ਕਿਸੇ ਕੰਮ ਦੇ ਨਹੀਂ ਰਹੀਏ ਸੀ ਕਿ ਸਾਡੀ ਸਿਹਤ ਖਰਾਬ ਹੋ ਜਾਏ, ਜਿਵੇਂ ਕਿ ਹੁਣ ਬੱਚਾ ਹੈ, ਜੇ ਇਹਨੂੰ ਰੱਬ ਨਾ ਕਰੇ ਕੁਝ ਵੀ ਹੋ ਜਾਂਦਾ ਹੈ, ਹੈਲਥ ਇਹਦੀ ਖਰਾਬ ਹੋ ਜਾਂਦੀ ਹੈ, ਤੇ ਫਿਰ ਉਹ ਮਸ਼ੀਨਾਂ ਦਾ ਅਸੀਂ ਕੀ ਕਰਾਂਗੇ? ਇਹ ਸਾਡੀ ਯੂਨੀਅਨ ਅਸੀਂ ਇਹ ਫੈਸਲਾ ਕਰ ਲਈਏ ਵੀ ਅਸੀਂ ਸੇਵਾਵਾਂ ਜਿਹੜੀਆਂ ਐਮਰਜੈਂਸੀ ਸੇਵਾਵਾਂ ਨੇ ਉਹ ਵੀ ਬੰਦ ਕਰਨੇ ਆ, ਫਿਰ ਕੀ ਕਰੋਗੇ? ਫਿਰ ਤੁਹਾਡਾ ਐਸਮਾ ਐਕਟ ਸਾਡਾ ਕੀ ਕਰ ਲੇਗਾ? ਜਦੋਂ ਇੱਕ ਵਾਰੀ ਠਾਣ ਹੀ ਲਿਆ ਸੀ ਕਿ ਅਸੀਂ ਬਾਹਰ ਬਹਿਣਾ, ਅਸੀਂ ਜਾਇਜ਼ ਮੰਗਾਂ ਲੈ ਕੇ ਹੀ ਉੱਠਣਾ, ਫਿਰ ਤੁਹਾਡਾ ਐਸਮਾ ਐਕਟ ਸਾਡੇ ਤੇ ਕਰ ਵੀ ਕੀ ਲਏਗਾ?
ਪਿਛਲੇ ਛੇ ਦਿਨ ਤੋਂ ਰਜਿੰਦਰਾ ਹਸਪਤਾਲ ਦੀ ਪਾਰਕਿੰਗ ਦੇ ਉੱਪਰ ਇੱਕ ਸਟਾਫ ਨਰਸ ਦਾ ਮੁਲਾਜ਼ਮ ਲਗਾਤਾਰ ਬੈਠਿਆ ਹੋਇਆ। ਮੰਗ ਇਹ ਕੀਤੀ ਜਾ ਰਹੀ ਹੈ ਕਿ ਛਿਆਲੀ ਸੌ ਦਾ ਗ੍ਰੇਡ ਪੇ ਜਿਹੜਾ ਉਹ ਲਾਗੂ ਕੀਤਾ ਜਾਵੇ, ਲੇਕਿਨ ਸਰਕਾਰ ਦੇ ਵੱਲੋਂ ਉਹ ਲਾਗੂ ਨਹੀਂ ਕੀਤਾ ਜਾ ਰਿਹਾ, ਜਿਸ ਦੇ ਕਰਕੇ ਇਹ ਲਗਾਤਾਰ ਰੋਸ ਪ੍ਰਦਰਸ਼ਨ ਪਿਛਲੇ ਛੇ ਦਿਨਾਂ ਤੋਂ ਚੱਲ ਰਿਹਾ ਹੈ। ਅੱਜ ਛੇਵੇਂ ਦਿਨ ਦੇ ਵਿੱਚ ਧਰਨਾ ਦਾਖਲ ਹੋ ਚੁੱਕਾ ਹੈ ਔਰ ਇਹ ਤਸਵੀਰਾਂ ਤੁਸੀਂ ਵੇਖ ਪਾ ਰਹੇ ਹੋ, ਇਹ ਐਕਸਕਲੂਸਿਵ ਤਸਵੀਰ ਹੈ ਜੋ ਗ੍ਰੇਡ ਪੇ ਵਧਾਉਣ ਦਾ ਜ਼ਿਕਰ ਕੀਤਾ ਜਾ ਰਿਹਾ ਔਰ ਉਸ ਅੰਕੁਰ ਦੀ ਤਸਵੀਰ ਜਿਹੜੀ ਉਹ ਤੁਸੀਂ ਵੇਖ ਪਾ ਰਹੇ ਹੋ ਕਿ ਜੋ ਪਿਛਲੇ ਛੇ ਦਿਨਾਂ ਤੋਂ ਅੱਜ ਛੇਵਾਂ ਦਿਨ ਹੋ ਚੁੱਕਾ ਹੈ ਔਰ ਇਸੇ ਤਰੀਕੇ ਦੇ ਨਾਲ ਛੱਤ ਤੇ ਬੈਠਾ ਔਰ ਇਹ ਜ਼ਿਕਰ ਕਰ ਰਿਹਾ ਕਿ ਛਿਆਲੀ ਸੌ ਦੀ ਜਿਹੜੀ ਪੇ ਹੈ, ਉਸ ਪੇ ਗ੍ਰੇਡ ਹੈ, ਉਸ ਨੂੰ ਵਧਾਇਆ ਜਾਵੇ। ਉਸ ਦੇ ਨਾਲ ਜਿਹੜਾ ਉਹ ਘਰ ਦਾ ਗੁਜ਼ਾਰਾ, ਇੱਥੇ ਕੰਮ ਕਰਨ ਦੇ ਲਈ ਜੋ ਬਾਹਰੋਂ ਲੋਕ ਆਉਂਦੇ ਨੇ ਉਹਨਾਂ ਦਾ ਰਹਿਣ ਦਾ ਵੀ ਗੁਜ਼ਾਰਾ ਜਿਹੜਾ ਉਹ ਵਧੀਆ ਢੰਗ ਦੇ ਨਾਲ ਹੋ ਸਕੇਗਾ। ਹਾਲਾਂਕਿ ਇਹ ਵੀ ਤਰਕ ਦਿੱਤੇ ਜਾ ਰਹੇ ਨੇ ਕਿ ਬਾਹਰਲੇ ਸੂਬਿਆਂ ਦੇ ਵਿੱਚ ਲਾਗੂ ਹੋ ਗਿਆ, ਲੇਕਿਨ ਪੰਜਾਬ ਨੂੰ ਇਹੋ ਜਿਹੀ ਦਿੱਕਤ ਕਿਉਂ ਹੈ? ਪੰਜਾਬ ਦੇ ਮੁੱਖ ਮੰਤਰੀ ਜਦੋਂ ਇਹ ਕਹਿੰਦੇ ਨੇ ਕਿ ਖਜ਼ਾਨੇ ਭਰੇ ਨੇ, ਪੰਜਾਬ ਦੇ ਨੌਜਵਾਨਾਂ ਨੂੰ ਪੱਕਾ ਵੀ ਕੀਤਾ ਜਾਏਗਾ, ਪੰਜਾਬ ਦੇ ਨੌਜਵਾਨਾਂ ਨੂੰ ਰੋਜ਼ਗਾਰ ਵੀ ਦਿੱਤਾ ਜਾਏਗਾ, ਲੇਕਿਨ ਇਸ ਵਕਤ ਇਹ ਨੌਜਵਾਨ ਜੋ ਪੰਜਾਬ ਦਾ ਹੀ ਹੈ ਔਰ ਇਸ ਵਕਤ ਇਹ ਮੰਗ ਕਰ ਰਿਹਾ ਕਿ ਗ੍ਰੇਡ ਪੇ ਵਧਾ ਦਿੱਤਾ ਜਾਵੇ ਔਰ ਕਾਫੀ ਸਾਰੇ ਸਾਥੀ ਜਿਹੜੇ ਨੇ ਇਸ ਵਕਤ ਧਰਨੇ ਤੇ ਥੱਲੇ ਬੈਠ ਕੇ ਔਰ ਇਸ ਦਾ ਹੌਸਲਾ ਵੀ ਵਧਾ ਰਹੇ ਨੇ, ਪਰ ਰਹਿਣਾ ਬਹੁਤ ਮੁਸ਼ਕਿਲ ਹੈ। ਅੰਕੁਰ, ਜੇ ਗੱਲਬਾਤ ਕਰਨੀ ਹੋਵੇ ਤੁਸੀਂ ਆ ਸਕਦੇ ਹੋ ਇੱਥੇ, ਗੱਲਬਾਤ ਕਰ ਸਕਦੇ ਹਾਂ ਆਪਾਂ ਮੀਡੀਆ ਨਾਲ, ਜੇ ਤੁਸੀਂ ਆ ਜਾਓ ਤਾਂ। ਹਾਲਾਤ ਹਾਲਾਂਕਿ ਬੜੇ ਨਾਜ਼ੁਕ ਵੀ ਹੋ ਜਾਂਦੇ ਨੇ ਕਿਉਂਕਿ ਲਿਕੁਇਡ ਡਾਈਟ ਵੀ ਪਿਛਲੇ ਇੱਕ ਦੋ ਦਿਨ ਤੋਂ ਜਿਹੜੀ ਉਹ ਲਿੱਤੀ ਜਾ ਰਹੀ ਹੈ, ਖਾਣਾ ਬਿਲਕੁਲ ਛੱਡ ਦਿੱਤਾ। ਤਾਂ ਇਸ ਵਕਤ ਅ, ਅੰਕੁਰ ਦੇ ਨਾਲ ਗੱਲਬਾਤ ਵੀ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਅਜਿਹੀ ਕਿਹੜੀ ਮਜਬੂਰੀ ਹੋ ਗਈ ਜਿਹੜੀ ਆਪਣੀ ਜਾਨ ਵੀ ਦਾਅ ਤੇ ਲਾਉਣੀ ਪੈ ਗਈ। ਤਾਂ ਲੱਗਦਾ ਹੈ, ਆਜੋ ਤੁਸੀਂ ਆਰਾਮ ਨਾਲ। ਤੁਸੀਂ ਠੀਕ ਹੋ? ਤੁਹਾਡੀ ਸਿਹਤ ਠੀਕ ਹੈ? ਸਿਹਤ ਠੀਕ ਹੈ ਤੁਹਾਡੀ? ਕਿਵੇਂ ਹੈ? ਥੋੜੀ ਥੋੜਾ ਜਿਹਾ ਜੇਕਰ ਅੱਗੇ ਆ ਜਾਓ ਤੁਸੀਂ। ਠੀਕ ਹੈ ਤੁਹਾਡੀ ਸਿਹਤ?
ਠੀਕ ਹੈ ਥੋੜ੍ਹਾ।
ਇਹੋ ਜਿਹੀ ਕੀ ਮਜਬੂਰੀ ਬਣ ਗਈ ਜੀ ਕਿ ਇਸ ਤਰੀਕੇ ਦੇ ਨਾਲ ਇਸ ਧੁੱਪ ਦੇ ਵਿੱਚ, ਜਿੱਥੇ ਲੋਕ ਖੜਨਾ ਪਸੰਦ ਨਹੀਂ ਕਰਦੇ, ਤੁਸੀਂ ਧਰਨੇ ਤੇ ਬੈਠੇ ਹੋ?
ਮਜਬੂਰੀ ਸਰਕਾਰਾਂ ਨੇ ਮਜਬੂਰ ਕੀਤਾ ਸਾਨੂੰ। ਮੈਂ ਇੰਨਾ ਮਤਲਬ ਕਿੰਨੇ ਸਾਲ ਹੋ ਗਏ ਸਾਨੂੰ ਰਿਕੁਐਸਟ ਕਰਦਿਆਂ ਨੂੰ, ਸਾਨੂੰ ਮੈਸੇਜ ਪਹੁੰਚਾਉਂਦਿਆਂ ਨੂੰ, ਲੈਟਰ ਦਿੰਦਿਆਂ ਨੂੰ, ਸਾਡੇ ਵੀ ਤਨਖਾਹ, ਸਾਡਾ ਜਿਹੜਾ ਹੱਕ ਬਣਦਾ, ਅਸੀਂ ਜਿਹੜਾ ਕੰਮ ਕਰਦੇ ਹਾਂ, ਜਿਵੇਂ ਸਾਡੀ ਡਿਊਟੀ ਹੈਗੀ ਹੈ ਜਿਹੜੀ ਵੀ, ਅਤੇ ਉਹਦੇ ਮਤਲਬ ਸਾਡਾ ਹੱਕ ਸਾਨੂੰ ਦਿੱਤਾ ਜਾਵੇ, ਉਹ ਸਾਨੂੰ ਨਹੀਂ ਮਿਲ ਰਿਹਾ। ਵੀ ਮਜਬੂਰੀ ਇੰਨੀ ਹੋ ਗਈ ਵੀ ਜਿਵੇਂ ਅਸੀਂ ਜੇ ਬਿਮਾਰ ਵੀ ਹੋ ਜਾਂਦੇ ਹਾਂ ਨਾ ਜੀ, ਤਾਂ ਵੀ ਸਾਨੂੰ ਐਂ ਮਤਲਬ ਕੋਈ ਉਹਦਾ ਅਲਾਊਂਸ ਨਹੀਂ ਮਿਲਦਾ ਵੀ ਬਿਮਾਰ ਹੋ ਗਏ, ਤੁਸੀਂ ਆਪ ਦੇਖੋ, ਤੁਹਾਡਾ ਆਪ ਦੇਖਾ, ਤੁਹਾਡਾ ਘਰ ਦੇ ਦੇਖਣ, ਸਰਕਾਰ ਦਾ ਉਹਦੇ ਨਾਲ ਕੋਈ ਲੈਣਾ ਦੇਣਾ ਨਹੀਂ। ਵੀ ਮਤਲਬ ਆਈ ਸੀ ਯੂ 'ਚ ਡਿਊਟੀ ਕਰਦਾ ਮੈਂ, ਠੀਕ ਹੈ, ਉੱਥੇ ਇੰਨਾ ਐਕਸਪੋਜ਼ਰ ਹੁੰਦਾ ਹੈ, ਮਰੀਜ਼ ਆਉਂਦੇ ਨੇ, ਸਾਰਾ ਕੁਛ ਹੁੰਦਾ ਹੈ, ਠੀਕ ਹੈ। ਕਈ ਵਾਰੀ ਬਿਮਾਰ ਵੀ ਹੋ ਜਾਂਦੇ, ਕਈ ਵਾਰ ਤਾਂ ਇਹੋ ਜਿਹੀ ਸਿਚੁਏਸ਼ਨ ਹੁੰਦੀ ਹੈ ਵੀ ਛੁੱਟੀ ਵੀ ਨਹੀਂ ਮਿਲਦੀ, ਵੀ ਸਟਾਫ ਨਹੀਂ, ਸ਼ੋਰਟੇਜ ਹੋਣ ਕਰਕੇ ਵੀ ਨਹੀਂ ਜੀ ਛੁੱਟੀ ਨਹੀਂ ਮਿਲ ਸਕਦੀ ਤੁਹਾਨੂੰ। ਇਹ ਸਾਰੇ ਮਤਲਬ ਦੂਜੀ ਗੱਲ, ਪੇ ਗ੍ਰੇਡ ਜਿਹੜਾ ਸਾਡਾ ਛਿਆਲੀ ਸੌ ਬਣਦਾ ਉਹ ਘਟਾ, ਮਤਲਬ ਮਹਿੰਗਾਈ ਇੰਨੀ ਵਧੀ ਜਾ ਰਹੀ ਹੈ ਦਿਨੋਂ ਦਿਨ, ਅਤੇ ਸਾਨੂੰ ਇੰਨੇ ਮਤਲਬ ਘੱਟ ਖਰਚੇ, ਘੱਟ ਮਤਲਬ ਤਨਖਾਹ ਦਿੱਤੀ ਜਾ ਰਹੀ ਹੈ, ਜਿਹਦੇ ਨਾਲ ਘਰ ਦਾ ਗੁਜ਼ਾਰਾ ਨਹੀਂ ਹੁੰਦਾ ਜੀ। ਘਰੇ ਵੀ ਜਿਵੇਂ ਹੁਣ ਪਹਿਲਾਂ ਛੋਟੇ ਹੁੰਦੇ ਸੀ, ਘਰਦਿਆਂ ਨੇ ਸਪੋਰਟ ਕੀਤੀ, ਪੜ੍ਹਾਇਆ ਲਿਖਾਇਆ, ਸਾਰਾ ਕੁਝ ਕੀਤਾ। ਘਰਦੇ ਪੁੱਛਦੇ ਸੀ ਵੀ ਹਾਂ ਵੀ ਪੈਸੇ ਚਾਹੀਦੇ ਹੈ, ਅਤੇ ਹਾਂ ਲਏ, ਘਰਦਿਆਂ ਤੋਂ ਲਏ। ਹੁਣ ਜਦੋਂ ਸਾਡੀ ਵਾਰੀ ਆਈ ਹੈ ਘਰੇ ਪੈਸੇ ਦੇਣ ਦੀ ਵੀ ਹਾਂ ਵੀ ਘਰਦਿਆਂ ਨੂੰ ਸਪੋਰਟ ਕਰੀਏ, ਅਤੇ ਇਹ ਉਦੋਂ ਸਾਨੂੰ ਸਰਕਾਰਾਂ ਨੇ ਇੰਨਾ ਮਤਲਬ ਮਤਲਬ ਮਜਬੂਰ ਕਰਤਾ ਵੀ ਮਤਲਬ ਘਰੇ ਨਹੀਂ ਸਪੋਰਟ ਕਰ ਸਕਦੇ ਇਹਨਾਂ ਨੂੰ।
ਚਿੰਤਾ ਨਹੀਂ ਹੁੰਦੀ ਪਰਿਵਾਰ ਦੀ? ਕਿਉਂਕਿ ਪਿੱਛੇ ਤੁਹਾਡਾ ਪਰਿਵਾਰ ਵੀ ਹੈ, ਕੀ ਪਰਿਵਾਰ ਦੀ ਚਿੰਤਾ ਨਹੀਂ ਹੋ ਰਹੀ ਪਿੱਛੇ ਜਿਨ੍ਹਾਂ ਲਈ ਤੁਸੀਂ ਕਮਾ ਰਹੇ ਹੋ, ਉਹ ਵੀ ਇੰਤਜ਼ਾਰ ਕਰ ਰਹੇ ਹੋਣੇ? ਅਜਿਹੀ ਕੀ ਮਜਬੂਰੀ ਬਣ ਗਈ ਜਿਹੜੀ ਇੰਨੀ ਧੁੱਪ ਦੇ ਵਿੱਚ ਆ ਕੇ ਔਰ ਆਪਣੀ ਜਾਨ ਨੂੰ ਵੀ ਦਾਅ ਤੇ ਲਾ ਲਈ ਜਿਹੜੇ ਪਰਿਵਾਰ ਦੀ ਹੈ?
ਮਾਰਿਆ ਹੀ ਪਿਆ ਸਰਕਾਰ ਨੇ। ਜਦੋਂ ਖਰਚਾ ਚੱਲੇ ਬੰਦੇ ਦਾ, ਅੱਗੇ ਖਰਚੇ ਹੀ ਨਹੀਂ ਚੱਲਣੇ, ਬੰਦਾ ਮਰਿਆ ਹੀ ਪਿਆ, ਫਿਰ ਰਹਿ ਗਿਆ ਕੀ ਪਿੱਛੇ ਜੀ? ਸਰਕਾਰ ਦਿੰਦੀ ਕੁਛ ਦੇ ਨਹੀਂ ਰਹੀ, ਅੱਗੇ ਬੰਦੇ ਦਾ ਬਣਨਾ ਨਹੀਂ ਕੁਛ, ਕੋਈ ਸੇਵਿੰਗ ਨਹੀਂ ਹੋਣੀ। ਠੀਕ ਹੈ ਜੀ, ਚਲੋ ਮੈਂ ਤਾਂ ਅਨਮੈਰਿਡ ਹੈਗਾ, ਕੱਲ੍ਹ ਨੂੰ ਮੇਰੇ ਅੱਗੇ ਸੌ ਖਰਚੇ ਹੋਣੇ, ਵਿਆਹ ਹੋਣਾ, ਹੋਰ ਨਹੀਂ, ਚਲੋ ਜੋ ਵੀ ਹੈ, ਪਰ ਉਹ ਖਰਚੇ ਮੈਂ ਚਲਾਵਾਂਗਾ ਕਾਹਦੇ ਨਾਲ ਜਦੋਂ ਮੈਨੂੰ ਸੈਲਰੀ ਨਹੀਂ ਪੂਰੀ ਮਿਲੂਗੀ ਜੀ? ਘਰ ਦੇ ਘਰੇ ਸਪੋਰਟ ਕਰਾਂਗਾ, ਅਸੀਂ ਚਾਰ ਮੈਂਬਰ ਹੈਗੇ ਹਾਂ, ਸਾਰਿਆਂ ਚਾਰਿਆਂ ਦਾ ਗੁਜ਼ਾਰਾ ਮੈਨੂੰ ਕਰਨਾ ਅਤੇ ਉਹ ਚੀਜ਼ ਮੈਂ ਕਿਵੇਂ ਕਰਾਂਗਾ ਜੀ?
ਕੀ ਇਹ ਸਰਕਾਰ ਨੂੰ ਨਹੀਂ ਦਿਖਦਾ? ਕਿਉਂਕਿ ਤੁਹਾਡੇ ਕਈ ਸਾਥੀ ਨੇ ਥੱਲੇ, ਉਹ ਕਹਿੰਦੇ ਨੇ ਕਿ ਅਸੀਂ ਦੂਰੋਂ ਦੂਰੋਂ ਸੂਬੇ ਤੋਂ ਆਏ ਹਾਂ। ਕੀ ਇਹ ਸਰਕਾਰ ਨੂੰ ਨਹੀਂ ਵਿਖਦਾ ਕਿ ਇਹਨਾਂ ਦਾ ਵੀ ਰੋਜ਼ਗਾਰ ਹੈ, ਇਹਨਾਂ ਨੂੰ ਵੀ ਕਮਾਉਣਾ ਚਾਹੀਦਾ? ਇੱਕ ਤਰਫ ਤੇ ਅਸੀਂ ਦਾਅਵੇ ਕਰ ਦਿੰਦੇ ਹਾਂ ਕਿ ਅਸੀਂ ਪੱਕੇ ਕਰ ਦਾਂਗੇ ਲੋਕਾਂ ਨੂੰ, ਕੱਚਿਆਂ ਤੋਂ ਪੱਕੇ ਹੋ ਜਾਣਗੇ, ਤਨਖਾਹਾਂ ਦਾ ਇੰਨਾ ਕੁ ਸਕੇਲ ਦੇ ਦਾਂਗੇ, ਸਰਕਾਰੀ ਹੋ ਜਾਏਗਾ, ਤਾਂ ਇਹ ਸਰਕਾਰ ਨੂੰ ਨਹੀਂ ਵਿਖਦਾ?
ਸਰਕਾਰ ਨੂੰ ਸਭ ਕੁਝ ਦਿਖਦਾ ਪਿਆ ਜੀ, ਸਰਕਾਰ ਨੂੰ ਕੀ ਕੀ ਨਹੀਂ ਦਿਸਦਾ? ਸਰਕਾਰ ਨੂੰ ਪਤਾ ਨਹੀਂ ਅੱਜ ਚਾਰ ਪੰਜ ਛੇ ਦਿਨ ਹੋ ਗਏ ਮੈਂ ਇੱਥੇ ਉੱਤੇ ਬੈਠਾ, ਠੀਕ ਹੈ ਵੀ।
ਸਿਹਤ ਮੰਤਰੀ ਦਾ ਆਪਣਾ ਸ਼ਹਿਰ ਹੈ ਇਹ।
ਸ਼ਹਿਰ ਆਪਣਾ ਸ਼ਹਿਰ ਹੈ, ਆਪਣੇ ਡਾਕਟਰ ਨੇ, ਨਾਲੇ ਮੈਡੀਕਲ ਕਾਲਜ ਹੈ ਉਹਨਾਂ ਦਾ ਆਪਦਾ, ਇੱਥੇ ਸ਼ਹਿਰ ਹੈ, ਇੱਥੇ ਹੀ ਰਹਿੰਦੇ ਨੇ। ਉਹਨਾਂ ਨੂੰ ਅੱਜ ਪੰਜ ਛੇ ਦਿਨ ਹੋ ਗਏ, ਉਹਨਾਂ ਨੂੰ ਪ- ਕੋਈ ਮਤਲਬ ਨਹੀਂ ਹੈ ਵੀ ਸਾਡਾ ਜਿਹੜੇ ਸਿਹਤ ਕਰਮੀ ਹੈ, ਜਿਹੜੇ ਲੋਕਾਂ ਦਾ ਸਿਹਤ ਦਾ ਧਿਆਨ ਰੱਖਦੇ, ਉਹਨਾਂ ਦੀ ਸਿਹਤ ਜਿਹੜੀ ਮਰਜ਼ੀ ਹੋਵੇ, ਉਹਨਾਂ ਨੂੰ ਕੋਈ ਮਤਲਬ ਨਹੀਂ।
ਹੁਣ ਤੁਹਾਡੀ ਸਿਹਤ ਕਿਵੇਂ ਹੈ ਜੀ? ਕਿਉਂਕਿ ਤੁਸੀਂ ਡਾਕਟਰ ਦੇ ਪੇਸ਼ੇ ਤੋਂ ਸਾਰਾ ਸਾਰਾ ਕੰਮ ਦੇਖਦੇ ਹੋ, ਕਿ ਤੁਹਾਨੂੰ ਹੁਣ ਕੀ ਮਹਿਸੂਸ ਹੋ ਰਿਹਾ ਜੀ, ਹਾਲਾਤ ਕਿਵੇਂ ਨੇ ਸਿਹਤ ਦੇ?
ਮੈਂ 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 ਜੀ ਪੰਜ ਛੇ ਦਿਨ ਹੋ ਗਏ ਮੈਂ ਪਾਣੀ, ਜੂਸ ਤੇ ਮਤਲਬ ਅ, ਦੁੱਧ ਵਗੈਰਾ ਲੈ ਰਿਹਾ, ਖਾਣਾ ਮੇਰਾ ਰੋਟੀ ਪਾਣੀ ਮੈਂ ਛੱਡ ਰੱਖਿਆ, ਠੀਕ ਹੈ ਜੀ। ਤੇ ਮੈਨੂੰ ਅੱਜ ਕੱਲ੍ਹ ਮੈਂ ਥੋੜ੍ਹਾ ਜਿਵੇਂ ਫੀਵਰ ਵਾਂਗ ਲੱਗ ਰਿਹਾ ਸੀ ਵੀ ਬੋਡੀ ਲੋ ਹੋ ਰੱਖੀ ਹੈ, ਜਿਵੇਂ ਇਲੈਕਟ੍ਰੋਲਾਈਟਸ ਵਗੈਰਾ ਸਭ। ਤੇ ਉਸ ਤੋਂ ਬਾਅਦ ਮੈਂ ਇੱਕ ਵਾਰ ਤਾਂ ਉੱਥੇ ਬੈਠਾ ਬੈਠਾ ਨਹੀਂ ਪਤਾ ਲੱਗਿਆ ਵੀ ਮੈਂ ਅ, ਨੀਂਦ ਆ ਗਈ, ਪਤਾ ਨਹੀਂ ਕੀ ਹੋਇਆ, ਬੇਹੋਸ਼ ਹੋਇਆ, ਫਿਰ ਨਹੀਂ ਪਤਾ ਲੱਗਿਆ।
ਹੁਣ ਠੀਕ? ਹੁਣ ਸਿਹਤ ਠੀਕ?
ਹੁਣ ਥੋੜ੍ਹਾ ਖਾ ਮਤਲਬ ਦਵਾਈ ਦਵਾਈ ਲਈ ਹੈ ਤਾਂ ਉਹਦੇ ਨਾਲ।
ਕੋਈ ਮੈਡੀਕਲ ਸੁਵਿਧਾ ਆਈ ਸਰਕਾਰ ਦੇ ਵੱਲੋਂ ਇੱਥੇ ਤੱਕ?
ਸਰਕਾਰ ਵੱਲੋਂ ਕੁਛ ਨਹੀਂ ਆਉਂਦਾ ਜੀ। ਮੇਰੇ ਜਿਹੜੇ ਸਾਥੀ ਬੈਠੇ ਆ ਥੱਲੇ, ਉਹਨਾਂ ਨੇ ਮੇ- ਮੇਰੇ ਨਾਲ ਜਿਹੜੇ ਬੈਠੇ ਆ ਡਟ ਕੇ, ਉਹਨਾਂ ਨੇ ਜਿਹੜਾ ਮੇਰਾ ਉਹ ਹੀ ਦੇਖ ਰਹੇ ਜੋ ਦੇਖ ਰਹੇ। ਸਰਕਾਰ ਵੱਲੋਂ ਕੁਛ ਨਹੀਂ, ਸਰਕਾਰ ਨੇ ਕੁਛ ਨਹੀਂ ਕਰਨਾ, ਅੱਜ ਤੱਕ ਕੁਛ ਨਹੀਂ ਕਰਿਆ। ਛੇ ਦਿਨ ਮੈਨੂੰ ਅੱਜ ਸਾਨੂੰ ਦੋ ਦਿਨ ਦਾ ਆਸ਼ਵਾਸਨ ਦੇ ਕੇ ਸਰਕਾਰ ਨੇ ਪੱਚੀ ਦਿਨ ਅੱਗੇ ਸਿੱਟਤਾ।
ਉਮੀਦ ਨਹੀਂ ਕੋਈ?
ਕੀ ਸਰਕਾਰ ਚਾਹੁੰਦੀ ਹੈ ਸਾਨੂੰ? ਉਹ ਤਾਂ ਚਾਹੁੰਦੀ ਵੀ ਬੰਦਾ ਨਾ ਬਚੇ। ਉਹਨਾਂ ਲਈ ਉਹਨਾਂ ਲਈ ਮੈਂ ਕੁਛ ਨਹੀਂ ਹੈਗਾ ਜੀ, ਅਸੀਂ ਕੁਛ ਨਹੀਂ ਹੈਗੇ। ਅ- ਸਾਡੇ ਸਾਡੇ ਤੇ ਐਕਟ ਲਾ ਰਹੇ ਹੈ, ਸਾਡੇ ਤੇ ਐਕਟ ਲਾ ਰਹੇ ਹੈ, ਠੀਕ ਹੈ।
ਐਸਮਾ ਲਾਤਾ।
ਸਾਡੇ ਤੋਂ ਕੰਮ ਵੀ ਲਿਆ ਜਾ ਰਿਹਾ ਹੈ, ਸਾਡੇ ਤੇ ਐਕਟ ਵੀ ਲਾ ਰਹੇ ਹੈ।
ਐਸਮਾ ਨੂੰ ਕਿਵੇਂ ਵੇਖਿਆ ਜਾਵੇ? ਇੱਕ ਤਰਫ ਸਰਕਾਰ ਕਹਿੰਦੀ ਆ ਕੇ ਬੈਠ ਕੇ ਗੱਲ ਕਰ ਲਓ, ਸ਼ਾਂਤੀ ਦਾ ਤਰੀਕਾ ਹੈ, ਵਾਇਲੈਂਸ ਨਹੀਂ ਹੋਣਾ, ਤੇ ਦੂਸਰੇ ਪਾਸੇ ਐਸਮਾ ਲਾਤਾ।
ਵਾਇਲੈਂਸ ਤਾਂ ਕੀਤਾ ਹੀ ਨਹੀਂ ਜੀ, ਕਿਤੇ ਵੀ ਨਹੀਂ ਵਾਇਲੈਂਸ ਹੋਇਆ, ਸ਼ਾਂਤੀਪੂਰਨ ਬੈਠੇ ਹਾਂ ਅਸੀਂ। ਐਸਮਾ ਐਕਟ ਐਸਮਾ ਐਕਟ ਲਾਤਾ ਸਾਡੇ ਤੇ ਵੀ, ਮਤਲਬ ਉਹਦਾ ਕੋਈ ਮਤਲਬ ਹੀ ਨਹੀਂ ਬਣਦਾ ਤੁਕ ਕੋਈ। ਉਹ ਤਾਂ ਡਿਜ਼ਾਸਟਰ ਕਿਤੇ ਕੋਈ ਸਫਰ ਨਹੀਂ ਕਰ ਰਹੀ, ਕੋਈ ਪੇਸ਼ੈਂਟ ਦੀ ਕੇਅਰ ਸਫਰ ਨਹੀਂ ਕਰ ਰਹੀ। ਇੱਥੇ ਸਾਰਾ ਹਸਪੀਟਲ ਦੇ ਸਾਰਾ ਕੰਮ ਚੱਲ ਰਿਹਾ, ਸਮੂਥਲੀ ਚੱਲ ਰਿਹਾ। ਅਸੀਂ ਕੋਈ ਮਤਲਬ ਮਰੀਜ਼ਾਂ ਨੂੰ ਤੰਗ ਨਹੀਂ ਹੋਣ ਦਿੱਤਾ ਹਾਲੇ ਤੱਕ, ਠੀਕ ਹੈ। ਫਿਰ ਵੀ ਸਾਡੇ ਤੇ ਐਕਟ ਲਾਈ ਜਾ ਰਹੀ ਹੈ ਜੀ।
ਪਰ ਲੱਗਦਾ ਨਹੀਂ ਕਿ ਕੋਈ ਜਾਨ ਤੋਂ ਵੱਧ ਕੁਝ ਨਹੀਂ ਹੁੰਦਾ, ਕਿ ਥੱਲੇ ਉਤਰ ਜਾਣਾ ਚਾਹੀਦਾ ਹੈ, ਸੰਘਰਸ਼ ਦਾ ਹੋਰ ਤਰੀਕਾ ਵੀ ਕੋਈ ਹੋ ਸਕਦਾ ਹੈ?
ਸੰਘਰਸ਼ ਅਸੀਂ ਲੜ ਰਹੇ ਹਾਂ ਪੰਜ ਸਾਲਾਂ ਤੋਂ। ਅਸੀਂ ਕੈਂਡਲ ਮਾਰਚ ਕੀਤੀ, ਪ੍ਰੋ- ਸ਼ਾਂਤੀਪੂਰਨ protest ਕੀਤੇ, ਐਪਲੀਕੇਸ਼ਨਾਂ ਦਿੱਤੀਆਂ, ਸਾਰਾ ਕੁਝ ਦਿੱਤਾ ਹੈ, ਠੀਕ ਹੈ। ਇਹ ਮੈਨੂੰ ਲਾਸਟ ਤਰੀਕਾ ਲੱਗਿਆ। ਨਹੀਂ ਜੇ ਅੱਜ ਮੇਰਾ ਮੈਂ ਮੇਰੇ ਕੇਡਰ ਲਈ, ਮੇਰੇ ਲਈ, ਮੇਰੇ ਪਰਿਵਾਰ ਲਈ, ਮੇਰੇ ਸਾਥੀਆਂ ਲਈ ਮੈਂ ਲੜ ਰਿਹਾ, ਮੇਰੇ ਨਾਲ ਖੜ੍ਹੇ ਆ ਉਹ ਵੀ ਸਾਰੇ ਲੜ ਰਹੇ ਹੈ। ਤੇ ਮੈਂ ਜੇ ਨਹੀਂ ਮੇਰਾ ਹੱਲ ਹੁੰਦਾ ਤੇ ਇਹਦੀ ਜ਼ਿੰਮੇਵਾਰ ਸਰਕਾਰ ਹੋਈ, ਜੇ ਮੈਨੂੰ ਕੱਲ੍ਹ ਨੂੰ ਕੁਝ ਹੋ ਜਾਂਦਾ ਤਾਂ। ਮੈਂ ਇਸ ਤੋਂ ਵੱਧ ਕੁਝ ਨਹੀਂ ਕਹਿ ਸਕਦਾ।
ਤਾਂ ਬਿਲਕੁਲ ਦੇਖੋ, ਅੰਕੁਰ ਦੇ ਸਾਥੀ ਵੀ ਮੌਜੂਦ ਨੇ। ਤੁਸੀਂ ਹੁਣ ਠੀਕ ਹੋ ਤੇ ਤੁਸੀਂ ਛਾਂ 'ਚ ਜ਼ਰੂਰ ਬੈਠੋ, ਕਿਉਂਕਿ ਇਹ ਧੁੱਪ ਬੜਾ ਕੰਮ ਖਰਾਬ ਕਰਦੀ ਕਈ ਵਾਰ। ਹੁਣ ਠੀਕ ਮਹਿਸੂਸ ਕਰ ਰਹੇ ਹੋ ਕਿ ਡਾਕਟਰ ਦੀ ਲੋੜ ਤੇ ਨਹੀਂ ਤੁਹਾਨੂੰ, ਜੇ ਕੋਈ ਬੁਲਾ ਸਕੀਏ?
ਨਹੀਂ ਨਹੀਂ, ਡਾਕਟਰ ਨਹੀਂ ਬੁਲਾਣਾ, ਕੁਝ ਨਹੀਂ ਬੁਲਾਣਾ, ਮੈਂ ਆਪਦਾ ਆਪਦਾ ਦੇਖ।
ਸਰਕਾਰ ਨੂੰ ਕੀ ਅਪੀਲ ਹੈ ਤੁਹਾਡੀ?
ਸਰਕਾਰ ਨੂੰ ਅਪੀਲ ਹੈ ਸਾਡਾ ਜਦ ਤੋਂ ਜਦ ਛੇਤੀ ਤੋਂ ਛੇਤੀ ਸਾਡਾ ਹੱਲ ਮਸਲਾ ਹੱਲ ਕੀਤਾ ਜਾਵੇ।
ਬਿਲਕੁਲ, ਦੇਖੋ, ਹੋਰ ਵੀ ਸਾਥੀ ਨੇ, ਪ੍ਰਧਾਨ ਨੇ ਇਹਨਾਂ ਦੇ ਐਸੋਸੀਏਸ਼ਨ ਦੇ। ਅ, ਬਾਲੀ ਜੀ, ਕੀ ਕਹੋਗੇ, ਕਿਉਂਕਿ ਇਹ ਬੜੇ ਨਾਜ਼ੁਕ ਹਾਲਾਤ ਨੇ ਔਰ ਬੜਾ ਕਮਜ਼ੋਰ ਨਜ਼ਰ ਆ ਰਹੇ।
ਪਹਿਲਾਂ ਤਾਂ ਮੈਂ ਵੀਰ ਜੀ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ, ਕਿਉਂਕਿ ਮੈਨੂੰ ਲੱਗ ਰਿਹਾ ਨਾ ਕਿ ਇੱਕ ਤੁਸੀਂ ਇਹ ਜਰੀਆ ਹੋ ਕਿ ਅਸੀਂ ਆਪਣੀ ਗੱਲ ਤੁਹਾਡੇ ਰਾਹੀਂ ਸਰਕਾਰ ਦੇ ਕੰਨਾਂ ਤੱਕ ਪਹੁੰਚਾ ਸਕੀਏ। ਇਸ ਲਈ ਮੈਂ ਤੁਹਾਡਾ ਬਹੁਤ ਧੰਨਵਾਦ ਕਰਦੀ ਹਾਂ, ਕਿਉਂਕਿ ਸਰਕਾਰ ਦੇ ਕੰਨਾਂ ਤੱਕ ਜੂੰ ਰੇਂਗ ਨਹੀਂ ਰਹੀ ਹੈ। ਅਸੀਂ ਇੱਥੇ ਜੋ ਵੀ ਗੱਲ ਕਰ ਰਹੇ ਹਾਂ, ਉਹਨਾਂ ਤੱਕ ਪਹੁੰਚ ਨਹੀਂ ਰਹੀ ਹੈ। ਮੈਨੂੰ ਲੱਗਦਾ ਤੁਹਾਡੇ ਜਰੀਏ ਸ਼ਾਇਦ ਇਹ ਗੱਲ ਉਹਨਾਂ ਤੱਕ ਹੋਰ ਪਹੁੰਚੇ ਵੀ ਆ ਕੇ ਤੁਸੀਂ ਐਟਲੀਸਟ ਬੱਚੇ ਬਾਰੇ ਸੋਚੋ ਤਾਂ ਸਹੀ। ਉਹ ਬਾਹਰੋਂ ਤੁਸੀਂ ਭਾਸ਼ਣ ਦੇਈ ਜਾਂਦੇ ਹੋ ਵੀ ਸਾਨੂੰ ਬਹੁਤ ਚਿੰਤਾ ਹੈ, ਤੁਸੀਂ ਆਪਣਾ protest ਖਤਮ ਕਰ ਲਓ, protest ਖਤਮ ਕਰ ਲਓ। ਬਸ ਉਹ ਖਤਮ ਕਰਨ ਲਈ ਤੁਸੀਂ ਸਾਨੂੰ ਕੋਈ ਪੋਜ਼ਿਟਿਵ ਚੀਜ਼ ਦਿਓ ਵੀ ਤਾਂ ਸਹੀ ਨਾ। ਬੱਚੇ ਨੇ ਰੀਜ਼ਨ ਦੱਸਤਾ ਵੀ ਉਹ ਛੱਤ ਤੇ ਕਾਹਤੋਂ ਚੜਿਆ ਹੋਇਆ ਹੈ। ਹੁਣ ਤੁਸੀਂ ਉਹਨੂੰ ਰਿਜ਼ੋਲਵ ਕਰਨ ਦੀ ਥਾਂ ਜੇ ਤੁਸੀਂ ਐਸਮਾ ਐਕਟ ਲਗਾ ਰਹੇ ਹੋ ਸਾਡੇ ਤੇ, ਤਾਂ ਬੱਚੇ ਤਾਂ ਮੇਰੇ ਪੈਨਿਕ ਹੋਣਗੇ ਹੀ ਨਾ ਵੀਰ ਜੀ। ਅਸੀਂ ਜਦੋਂ ਤੁਹਾਨੂੰ
ਬਟ ਬਟ ਇੱਕ ਇਹ ਵੀ ਸਵਾਲ ਹੈ ਕਿ ਮਸ਼ੀਨਾਂ ਦਾ ਉਦਘਾਟਨ ਕਰਨ ਜੇਕਰ ਸਿਹਤ ਸਿਹਤ ਮੰਤਰੀ ਆਉਂਦੇ ਨੇ ਤਾਂ ਆਪਣੇ ਪੰਜਾਬ ਦੇ ਲੋਕਾਂ ਦਾ, ਆਪਣੇ ਮੁਲਾਜ਼ਮਾਂ ਦਾ ਹਾਲ ਜਾਣਨ ਨਹੀਂ ਆ ਸਕਦੇ?
ਸਰ ਦੇਖੋ, ਮਸ਼ੀਨਾਂ ਦਾ ਉਦਘਾਟਨ ਕਰਨਾ ਤਾਂ ਇੱਕ ਫਾਰਮੈਲਿਟੀ ਹੁੰਦੀ ਹੈ। ਮਸ਼ੀਨਾਂ ਨੇ ਕੋਈ ਕੰਮ ਨਹੀਂ ਕਰਨਾ। ਕੰਮ ਕੌਣ ਕਰੇਗਾ? ਅਸੀਂ। ਮਸ਼ੀਨ ਕੌਣ ਚਲਾਏਗਾ? ਅਸੀਂ। ਮੰਤਰੀ ਸਾਹਿਬ ਤਾਂ ਇੱਕ ਵਾਰੀ ਕਰਕੇ ਆਪਣਾ ਉਦਘਾਟਨ ਕਰਕੇ ਚੱਲ ਗਏ, ਸਮਾਨ ਰੱਖ ਕੇ ਚਲੇ ਗਏ। ਸਮਾਨ ਨੂੰ ਆਪਰੇਟ ਕਿੰਨੇ ਕਰਨਾ? ਅਸੀਂ ਆਪਰੇਟ ਕਰਨਾ। ਤੇ ਜੇ ਅਸੀਂ ਕਿਸੇ ਕੰਮ ਦੇ ਨਹੀਂ ਰਹੀਏ ਸੀ ਕਿ ਸਾਡੀ ਸਿਹਤ ਖਰਾਬ ਹੋ ਜਾਏ, ਜਿਵੇਂ ਕਿ ਹੁਣ ਬੱਚਾ ਹੈ, ਜੇ ਇਹਨੂੰ ਰੱਬ ਨਾ ਕਰੇ ਕੁਝ ਵੀ ਹੋ ਜਾਂਦਾ ਹੈ, ਹੈਲਥ ਇਹਦੀ ਖਰਾਬ ਹੋ ਜਾਂਦੀ ਹੈ, ਤੇ ਫਿਰ ਉਹ ਮਸ਼ੀਨਾਂ ਦਾ ਅਸੀਂ ਕੀ ਕਰਾਂਗੇ? ਤੇ ਮੇਰੀ ਬੇਨਤੀ ਹੈ ਜੀ, ਇਹ ਉਦਘਾਟਨ ਕਰਨੇ ਆ ਕੇ, ਜਿਵੇਂ ਹੁਣ ਰੀਸੈਂਟ ਮੈਨੂੰ ਪਤਾ ਲੱਗਿਆ ਵੀ ਕੂਲਰਾਂ 'ਚੋਂ ਤੁਸੀਂ ਪਾਣੀ ਵੇਖ ਰਹੇ ਹੋ, ਡੇਂਗੂ ਕਿਵੇਂ ਮੱਛਰ, ਇਹ ਤਾਂ ਹੁਣ ਨਾਰਮਲ ਜਨਤਾ ਨੂੰ ਪਤਾ ਹੈ ਵੀ ਜਿੱਥੇ ਪਾਣੀ ਖੜੂਗਾ ਮੱਛਰ ਪੈਦਾ ਹੋਊਗਾ, ਉੱਥੇ ਡੇਂਗੂ ਦੇ ਮੱਛਰ ਪੈਦਾ ਹੋਣਗੇ। ਤੁਸੀਂ ਉਹ ਇੱਕ ਕੂਲਰ ਨੂੰ ਝਾਕਦੇ ਹੋਏ ਉੱਥੇ ਫੋਟੋ ਸ਼ੂਟ ਕਰਾ ਰਹੇ ਹੋ। ਤੁਸੀਂ ਤੁਹਾਡੇ ਕੋਲ ਇੰਨਾ ਟਾਈਮ ਨਹੀਂ ਹੈ ਵੀ ਬੱਚਾ ਇੱਥੇ ਮਰਦਾ, ਅਸੀਂ ਆ ਕੇ ਬੱਚੇ ਵੱਲ ਦੇਖ ਲਈਏ ਕੁਝ।
ਮੀਟਿੰਗਾਂ ਦਾ ਸਿਲਸਿਲਾ ਵੀ ਚੱਲਿਆ, ਕੱਲ ਮੀਟਿੰਗ ਸੀਗੀ, ਸਮਾਂ ਦਿੱਤਾ ਸੀ, ਅੜਤਾਲੀ ਘੰਟੇ ਦਾ ਸਮਾਂ ਲਿੱਤਾ ਵੀ ਸੀ ਉਹਨਾਂ ਨੇ, ਕਿਵੇਂ ਹੋ ਗਿਆ?
ਨੋ ਡਾਊਟ ਸਰ ਜੀ, ਮੀਟਿੰਗ ਦਾ ਵੀ ਸਾਨੂੰ ਇੱਥੇ ਕਿਹਾ ਗਿਆ ਵੀ ਤੁਸੀਂ ਮੀਟਿੰਗ ਮੀਟਿੰਗ ਦੇ ਥਰੂ ਹੀ ਜੋ ਕੁਝ ਵੀ ਹੋਏਗਾ। ਅਸੀਂ ਵੀ ਮੰਨ ਲਿਆ, ਅਸੀਂ ਰਾਜੀ ਹੋ ਗਏ ਕਿ ਠੀਕ ਹੈ। ਅਸੀਂ ਕੱਲ ਮੀਟਿੰਗ ਲਈ ਗਏ ਹਾਂ, ਸਾਨੂੰ ਸੱਦਾ ਦਿੱਤਾ ਸੀਗਾ ਫਾਈਨੈਂਸ ਡਿਪਾਰਟਮੈਂਟ ਨਾਲ। ਉੱਥੇ ਜਿਹੜੀ ਵੀ ਸਾਡੀ ਮੀਟਿੰਗ ਹੋਈ ਹੈ, ਉਹ ਬਹੁਤ ਸੁਹਾਵਲੇ ਮਤਲਬ ਮਾਹੌਲ 'ਚ ਹੋਈ ਹੈ। ਸਾਡੀ ਸਾਰੀ ਗੱਲ ਫਾਈਨੈਂਸ ਡਿਪਾਰਟਮੈਂਟ ਨੇ ਸੁਣੀ। ਉਹਨਾਂ ਨੇ ਸਾਡੀ ਗੱਲ ਸੁਣ ਕੇ ਅੱਗੇ ਡੀਆਰਐਮਈ ਨੂੰ ਰੈਫਰ ਕਰਤਾ ਵੀ ਤੁਸੀਂ ਬੱਚਿਆਂ ਦੇ ਜਿਹੜੇ ਪੁਆਇੰਟਸ ਨੇ, ਹੈ ਨਾ, ਜਾਇਜ਼ ਮੰਗ ਹੈ, ਇਹਨਾਂ ਦੀ ਪੁਆਇੰਟਸ ਸਾਰੇ ਕੰਸੀਡਰ ਕਰਦੇ ਹੋਏ ਵਿਦਇਨ ਪੰਦਰਾਂ ਡੇਜ਼ ਸਾਨੂੰ ਪ੍ਰਪੋਜ਼ਲ ਬਣਾ ਕੇ ਦਿਓ ਤੇ ਸੋਲ੍ਹਵੇਂ ਦਿਨ ਆਪਾਂ ਬੱਚਿਆਂ ਨੂੰ ਮੀਟਿੰਗ ਲਈ ਫਿਰ ਸੱਦਾ ਦਿੰਨੇ ਆ। ਬਟ ਉਧਰੋਂ ਆਉਣ ਤੋਂ ਬਾਅਦ ਡੀਆਰਐਮਈ ਡਿਪਾਰਟਮੈਂਟ ਕੀ ਕਰ ਰਿਹਾ? ਉਹਨੇ ਸਾਡੇ ਲਈ ਚਿੱਠੀ ਕੱਢੀ ਹੈ ਚੌਵੀ ਤਰੀਕ ਦੀ। ਮੈਂ ਰੀਜ਼ਨ ਪੁੱਛਿਆ ਮੈਂ ਰੀਜ਼ਨ ਪੁੱਛਿਆ ਵੀ ਸਾਨੂੰ ਰੀਜ਼ਨ ਦੱਸਿਆ ਜਾਏ, ਕਿਉਂਕਿ ਫਾਈਨਾਂਸ ਡਿਪਾਰਟਮੈਂਟ ਕਹਿ ਰਿਹਾ ਸੋਲ੍ਹਵੇਂ ਦਿਨ ਮੀਟਿੰਗ ਹੈ, ਤੁਸੀਂ ਸਾਨੂੰ ਚੌਵੀਵੇਂ ਦਿਨ ਮੀਟਿੰਗ ਦੇ ਰਹੇ ਹੋ।
ਦੀਵਾਲੀ ਤੋਂ ਬਾਅਦ।
ਉਹਨਾਂ ਦਾ ਕਹਿਣਾ ਇਹ ਹੈ ਕਿ ਬਈ ਅਸੀਂ ਵਰਕਿੰਗ ਡੇਜ਼ ਦੇ ਅਕੋਰਡਿੰਗ ਕਾਊਂਟ ਕਰ ਰਹੇ ਹਾਂ, ਵਰਕਿੰਗ ਡੇਜ਼ ਜਿਹੜੇ ਬਣਦੇ ਨੇ ਉਹ ਚੌਵੀ ਤਰੀਕ ਬਣਦੀ ਹੈ। ਬਾਕੀ ਉਹਨਾਂ ਦਾ ਇੱਕ ਦੂਸਰਾ ਰੀਜ਼ਨ ਇਹ ਸੀ ਕਿ ਵੀ ਜਿਵੇਂ ਹਾਇਰ ਅਥਾਰਟੀਜ਼ ਨੇ ਡਿਊ ਟੂ ਫੈਸਟੀਵਲ ਸੀਜ਼ਨ ਉਹ ਆਊਟ ਆਫ ਸਟੇਟ ਨੇ, ਉਹਨਾਂ ਨੇ ਤਿਉਹਾਰ ਵੀ ਮਨਾਉਣੇ ਆ।
ਪਰ ਇਹ ਪੰਜਾਬ ਦੇ ਲੋਕ ਨਹੀਂ ਦਿਖਦੇ ਉਹਨਾਂ ਨੂੰ?
because
ਪੰਜਾਬ ਦਾ ਬੱਚਾ ਨਹੀਂ ਦਿਖਦਾ ਜਿਹੜਾ ਪਿਛਲੇ ਛੇ ਦਿਨ ਤੋਂ ਛੱਤ ਤੇ ਚੜ੍ਹਿਆ?
ਸਰ, ਇਹ ਹੁਣ ਇਹ ਤਾਂ ਦੇਖੋ ਨਾ ਵੀਰ ਜੀ, ਜਿਹੜੀ ਵੀ ਸਿਚੁਏਸ਼ਨ ਹੈ ਇੱਥੇ ਉਹ ਤੁਹਾਡੇ ਸਾਹਮਣੇ ਹੈ। ਹੈਲਥ ਮਿਨਿਸਟਰ ਨੇ ਇੱਥੇ ਆਉਣਾ ਨਹੀਂ, ਉਹਨੂੰ ਪਤਾ ਲੱਗਣਾ ਨਹੀਂ ਵੀ ਅਸੀਂ ਕਿਹੜੀ ਵਰਸਨ ਕੰਡੀਸ਼ਨ 'ਚ ਇੱਥੇ ਬੈਠੇ ਹਾਂ। ਸਾਡਾ ਦੁਸ਼ਹਿਰਾ, ਸਾਡਾ ਕਰਵਾ ਚੌਥ, ਸਾਡੀ ਦੀਵਾਲੀ ਉਹਨਾਂ ਲਈ ਕੋਈ ਮਾਇਨੇ ਨਹੀਂ ਰੱਖਦੀ। ਉਹਨਾਂ ਲਈ ਸਿਰਫ ਇਹ ਮਾਇਨੇ ਰੱਖਦਾ ਵੀ ਹਾਇਰ ਆਫੀਸ਼ੀਅਲਸ ਆਪਣੀ ਦੀਵਾਲੀ ਮਨਾਉਣ ਤੇ ਬਾਅਦ ਆਣਗੇ, ਫਿਰ ਤੁਹਾਡੇ ਮੁੱਦੇ ਤੇ ਡਿਸਕਸ ਕੀਤਾ ਜਾਏਗਾ। ਉਹਨਾਂ ਨੇ ਲੈਟਰ 'ਚ ਸਪੈਸ਼ਲ ਮੈਂਸ਼ਨ ਕੀਤਾ ਵੀ ਤੁਹਾਡੇ ਮੁੱਦਿਆਂ ਤੇ ਸਲਾਹ ਵਿਚਾਰ ਵਟਾਂਦਰਾ ਕਰਨ ਲਈ ਤੁਹਾਨੂੰ ਸੱਦਿਆ ਜਾਣਾ ਹੈ। ਹਾਲੇ ਵੀ ਜਸਟ ਇਹਨਾਂ ਦਾ ਵਿਚਾਰ ਵਟਾਂਦਰਾ ਚੱਲ ਰਿਹਾ ਹੈ, ਜਦਕਿ ਸਾਡੀ ਜਾਇਜ਼ ਮੰਗ ਅਸੀਂ through proper channel, paper work, ਹਰੇਕ ਚੀਜ਼ ਅਸੀਂ ਬਹੁਤ ਵਧੀਆ ਤਰੀਕੇ ਨਾਲ ਐਕਸਪਲੇਨ ਕੀਤੀ ਹੈ। ਸੋ ਮੇਰੀ ਸਰਕਾਰ ਨੂੰ ਇਹ ਬੇਨਤੀ ਹੈ ਵੀ ਹਾਲੇ ਸਾਡਾ protest ਬਹੁਤ ਸ਼ਾਂਤਮਈ ਚੱਲ ਰਿਹਾ, ਜਿਹੜਾ ਕਿ ਅਸੀਂ ਵਾਅਦਾ ਕੀਤਾ ਸੀ, ਕਿਉਂਕਿ ਸਾਡਾ ਸੂਬਾ ਸਾਨੂੰ ਪਤਾ ਹੈ ਕਿ ਹੜ੍ਹਾਂ ਕਰਕੇ ਹੜ੍ਹਾਂ ਦੀ ਮਾਰ ਹੇਠ ਹੈ। ਇੰਨੀ ਕੁ ਤਾਂ ਸਾਡੇ 'ਚ ਵੀ ਕਾਮਨ ਸੈਂਸ ਹੈਗੀ ਵੀ ਜਦੋਂ ਸਾਡਾ ਸੂਬਾ ਆਲਰੇਡੀ ਇੰਨੀ ਇੰਨੀ ਮੁਸ਼ਕਿਲਾਂ ਤੋਂ ਨਾਲ ਜੂਝ ਰਿਹਾ, ਤੇ ਜੇ ਅਸੀਂ ਵੀ ਹੜਤਾਲ, ਜੇ ਹੁਣ ਮੰਨ ਲਓ ਪੈਨਿਕ ਹੋ ਕੇ ਅਸੀਂ ਇਹ ਸਾਡੀ ਯੂਨੀਅਨ ਅਸੀਂ ਇਹ ਫੈਸਲਾ ਕਰ ਲਈਏ ਵੀ ਅਸੀਂ ਸੇਵਾਵਾਂ ਜਿਹੜੀਆਂ ਐਮਰਜੈਂਸੀ ਸੇਵਾਵਾਂ ਨੇ ਉਹ ਵੀ ਬੰਦ ਕਰਨੇ ਆ, ਫਿਰ ਕੀ ਕਰੋਗੇ? ਫਿਰ ਤੁਹਾਡਾ ਐਸਮਾ ਐਕਟ ਸਾਡਾ ਕੀ ਕਰ ਲੇਗਾ? ਜਦੋਂ ਇੱਕ ਵਾਰੀ ਠਾਣ ਹੀ ਲਿਆ ਸੀ ਕਿ ਅਸੀਂ ਬਾਹਰ ਬਹਿਣਾ, ਅਸੀਂ ਜਾਇਜ਼ ਮੰਗਾਂ ਲੈ ਕੇ ਹੀ ਉੱਠਣਾ ਹੈ, ਫਿਰ ਤੁਹਾਡਾ ਐਸਮਾ ਐਕਟ ਸਾਡੇ ਤੇ ਕਰ ਵੀ ਕੀ ਲਏਗਾ? ਬਟ ਅਸੀਂ ਇਹ ਚਾਹੁੰਦੇ ਹਾਂ ਵੀ ਸਾਡੀ ਜਿਹੜੀ ਪਬਲਿਕ ਹੈ ਉਹ ਵੀ ਹਰਾਸ ਨਾ ਹੋਏ, ਅਸੀਂ ਐਮਰਜੈਂਸੀ ਸੇਵਾਵਾਂ ਐਂ ਹੀ ਜਾਰੀ ਰੱਖੀਏ ਤਾਂ ਕਿ ਕੋਈ ਮਰੀਜ਼ ਜੋ ਆਂਦਾ ਉਹ ਪਰੇਸ਼ਾਨ ਨਾ ਹੋਏ।
ਹੁਣ ਤੁਸੀਂ ਅਗਲਾ ਫੈਸਲਾ ਕੀ ਲਿੱਤਾ ਹੈ? ਹੁਣ ਅੰਕੁਰ ਦਾ ਕੀ ਫੈਸਲਾ ਹੈ, ਜਥੇਬੰਦੀ ਦਾ ਕੀ ਫੈਸਲਾ ਹੈ, ਅੱਗੇ ਆਉਣ ਵਾਲੇ ਸਮੇਂ ਦੇ ਵਿੱਚ ਕੀ ਕਰਨਾ ਹੈ?
ਸਰ, ਸਾਡੀ ਜਥੇਬੰਦੀ ਆਪਣੇ ਬੱਚੇ ਦੇ ਨਾਲ ਖੜੀ ਹੈ ਜਦੋਂ ਤੱਕ ਸਾਡਾ ਬੱਚਾ ਮਤਲਬ ਹੈਲਥ ਵਾਈਜ਼ ਠੀਕ ਲੱਗ ਰਿਹਾ ਸਾਨੂੰ। ਮੈਂ ਹੁਣ ਅਗਲੇ ਇੱਕ ਦਿਨ ਦਾ ਤੁਹਾਨੂੰ ਨਹੀਂ ਕਹਿ ਸਕਦੀ ਜਾਂ ਮੈਂ ਅਗਲੇ ਇੱਕ ਘੰਟੇ ਦਾ ਵੀ ਤੁਹਾਨੂੰ ਨਹੀਂ ਕਹਿ ਸਕਦੀ। ਜਦੋਂ ਸਾਨੂੰ ਲੱਗੇਗਾ, ਜਦੋਂ ਸਾਨੂੰ ਲੱਗਿਆ ਵੀ ਹਾਂ ਸਾਡਾ ਬੱਚਾ ਹੈਲਥ ਦੀ ਉਹਦੀ ਵਰਸਨ ਹੋ ਰਹੀ ਹੈ, ਤੇ ਸਾਡਾ ਨੈਕਸਟ ਸਟੈਪ ਕਿੰਨਾ ਕੁ ਵਾਇਲੈਂਟ ਹੋਏਗਾ, ਮੈਂ ਸੌਰੀ ਮੈਂ ਤੁਹਾਨੂੰ ਨਹੀਂ ਦੱਸ ਸਕਦੀ, ਕਿਉਂਕਿ ਇਹ ਸਾਰੀਆਂ ਚੀਜ਼ਾਂ ਅਸੀਂ ਪਲਾਨ ਨਹੀਂ ਕੀਤੀਆਂ ਹੋਈਆਂ। ਜਿਵੇਂ ਕਿ ਸਰਕਾਰ ਨੂੰ ਇਹ ਲੱਗ ਰਿਹਾ ਵੀ ਅਸੀਂ ਸਾਰਾ ਪਲੈਨਿੰਗ ਨਾਲ ਚੱਲ ਰਹੇ ਹਾਂ, ਇਹ ਪਲੈਨਿੰਗ ਨਹੀਂ ਹੈ। ਤਾਂ ਹੀ ਮੈਂ ਤੁਹਾਨੂੰ ਕਹਿ ਰਹੀ ਹਾਂ ਅਗਲਾ ਇੱਕ ਘੰਟਾ, ਅਗਲਾ ਇੱਕ ਦਿਨ ਜਾਂ ਅਗਲਾ ਇੱਕ ਹਫਤਾ ਮੈਂ ਕੁਝ ਵੀ ਤੁਹਾਨੂੰ ਨਹੀਂ ਦੱਸ ਸਕਦੀ। ਇਹ ਸਾਰਾ ਚੀਜ਼ ਮੇਰੇ ਬੱਚੇ ਦੀ ਹੈਲਥ ਦੱਸੇਗੀ ਮੈਨੂੰ ਕਿ ਮੈਂ ਅਗਲਾ ਸਟੈਪ, ਜਥੇਬੰਦੀ ਨੇ ਅਗਲਾ ਸਟੈਪ ਕੀ ਉਠਾਉਣਾ ਆਪਣੇ ਬੱਚੇ ਦੀ ਸਿਹਤ ਨੂੰ ਦੇਖਦੇ ਹੋਏ।
ਬਹੁਤ ਧੰਨਵਾਦ। ਤੇ ਬਿਲਕੁਲ ਇਸ ਵਕਤ ਜਿਹੜੇ ਸਟਾਫ, nursingstaff ਹੈ, ਉਹ ਧਰਨੇ ਪ੍ਰਦਰਸ਼ਨ ਤੇ ਬੈਠਾ ਹੈ। ਅੰਕੁਰ ਦੀ ਇੱਕ ਤਸਵੀਰ ਦਿਖਾਉਣਾ ਕਿ ਕਿਵੇਂ ਦੇਖੋ ਹੱਥ ਦੇ ਵਿੱਚ ਇੱਕ ਸਿਰਫ ਪਾਣੀ ਦੀ ਬੋਤਲ ਹੈ, ਇੱਕ ਰੈਬਰ ਜਿਹੜਾ ਉਹ ਰੱਖਿਆ ਹੋਇਆ ਔਰ ਇੱਕ ਛਤਰੀ ਹੈ ਜਿਹੜੀ ਉਸ ਦਾ ਇੱਕ ਸਹਾਰਾ ਹੈ ਜੋ ਸਵੇਰ ਤੋਂ ਲੈ ਕੇ ਸ਼ਾਮ ਤੱਕ ਬਣੀ ਹੋਈ ਹੈ। ਔਰ ਧੁੱਪ ਜਿਸ ਹਿਸਾਬ ਦੇ ਨਾਲ ਪੈ ਰਹੀ ਹੈ ਕਿ ਜੇਕਰ ਆਮ ਆਦਮੀ ਜੋ ਰੋਜ਼ ਖਾ ਪੀ ਰਿਹਾ ਉਹ ਵੀ ਜੇਕਰ ਖੜੇ ਤਾਂ ਪੰਦਰਾਂ ਮਿੰਟ ਤੋਂ ਵੱਧ ਨਹੀਂ ਖੜ ਸਕਦਾ, ਲੇਕਿਨ ਇਹ ਨੌਜਵਾਨ ਪਿਛਲੇ ਛੇ ਦਿਨਾਂ ਤੋਂ ਇਸੇ ਤਰੀਕੇ ਦੇ ਨਾਲ ਇਸ ਛੱਤ ਤੇ ਬੈਠਾ ਔਰ ਪਿਛਲੇ ਤਿੰਨ ਤੋਂ ਚਾਰ ਦਿਨਾਂ ਦੇ ਵਿੱਚ ਇਸਨੇ ਜਿਹੜਾ ਖਾਣਾ ਉਹ ਵੀ ਛੱਡ ਦਿੱਤਾ, ਸਿਰਫ ਲਿਕੁਇਡ ਡਾਈਟ ਦੇ ਉੱਪਰ ਚੱਲ ਰਿਹਾ ਔਰ ਇਹ ਸਰਕਾਰ ਤੋਂ ਮੰਗ ਕਰ ਰਿਹਾ ਕਿ ਜੋ ਮੇਰਾ ਹੱਕ ਹੈ, ਜੋ ਮੇਰਾ ਗ੍ਰੇਡ ਹੈ ਉਸ ਨੂੰ ਵਧਾ ਦਿੱਤਾ ਜਾਵੇ, ਛਿਆਲੀ ਸੌ ਦਾ ਜਿਹੜਾ ਗ੍ਰੇਡ ਪੇ ਹੈ ਉਸ ਨੂੰ ਵਧਾ ਦਿੱਤਾ ਜਾਵੇ। ਉਸ ਦੀ ਮੰਗ ਲਗਾਤਾਰ ਇਸ ਨੌਜਵਾਨ ਦੇ ਵੱਲੋਂ ਕੀਤੀ ਜਾ ਰਹੀ ਹੈ, ਪਰ ਸਰਕਾਰ ਤੇ ਚੁੱਪੀ ਕਿਉਂ ਹੈ, ਇਹ ਸਿੱਧੇ ਤੌਰ ਤੇ ਉੱਪਰ ਇੱਕ ਸਵਾਲ ਹੈ। ਔਰ ਆਉਣ ਵਾਲੇ ਸਮੇਂ ਦੇ ਵਿੱਚ ਸਰਕਾਰ ਦਾ ਕੀ ਏਜੰਡਾ ਰਹਿੰਦਾ ਇਹਨਾਂ ਨੂੰ ਲੈ ਕੇ, ਕਿਉਂਕਿ ਸਾਫ਼ ਤੌਰ ਦੇ ਉੱਪਰ ਇਹ ਚੇਤਾਵਨੀ ਜ਼ਰੂਰ ਦੇ ਦਿੱਤੀ ਗਈ ਹੈ ਕਿ ਜੇਕਰ ਸਿਹਤ ਵਿਗੜਦੀ ਹੈ ਅੰਕੁਰ ਦੀ, ਤਾਂ ਆਉਣ ਵਾਲੇ ਸਮੇਂ ਦੇ ਵਿੱਚ ਵਾਇਲੈਂਸ ਵੀ ਹੋ ਸਕਦੀ ਹੈ, ਯਾਨੀ ਕਿ ਹੋਰ ਤਲਖੀ ਭਰਿਆ ਜਿਹੜਾ ਇਹ ਪ੍ਰਦਰਸ਼ਨ ਹੈ ਉਹ ਆਉਣ ਵਾਲੇ ਸਮੇਂ ਦੇ ਵਿੱਚ ਵੀ ਵੇਖਿਆ ਜਾ ਸਕਦਾ ਹੈ। ਕੈਮਰਾ ਪਰਸਨ ਰਵੀ ਚੱਬਲ ਦੇ ਨਾਲ ਦਮਪ੍ਰੀਤ ਸਿੰਘ, PTC News, patiala.